ਲਓ ਜੀ ਦੋਸਤੋ, ਮੇਰੇ ਝੰਗ ਦੀ ਰਾਹ ਚੈਨਲ ਵੇਖਣ ਵਾਲੇ ਸਾਰੇ ਹੀ, ਜਿੰਨੇ ਵੀ ਮੇਰੇ ਸੱਜਣ ਮਿੱਤਰ ਨੇ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਔਰ ਇਹ ਨੇ ਮੇਰੇ ਪਰਮ ਮਿੱਤਰ ਸਰਦਾਰ ਗਿਆਨ ਸਿੰਘ ਹੋਣੀਂ, ਔਰ ਇਹਨਾਂ ਕੋਲ ਹੀ ਆ ਕੇ ਬਹਿੰਦਾ ਮੈਂ। ਔਰ ਇਹਨਾਂ ਦੀ ਹਾਰਡਵੇਅਰ ਦੀ ਦੁਕਾਨ, ਕੋਈ ਸਮਾਨ ਲੈਣਾ ਹੋਵੇ ਤੁਸੀਂ, ਛੋਟਾ ਮੋਟਾ ਕਿੱਲ ਕੋਕਾ, ਕੋਈ ਪੇਂਟ, ਕੋਈ ਕਹੀ ਕੁਹਾੜੀ, ਸਭ ਕੁਝ ਇਹਨਾਂ ਤੋਂ ਮਿਲ ਜਾਂਦਾ। ਔਰ ਇਹ ਆ ਸਾਡੇ ਸਾਹਮਣੇ ਗੁਰਦੁਆਰਾ ਸਾਹਿਬ ਦਾ ਮੰਜ਼ਰ, ਗੁਰਦੁਆਰਾ ਦਮਦਮਾ ਸਾਹਿਬ, ਪਿੰਡ ਕੈਰੋਂ। ਔਰ ਇਹ ਆ ਇੱਥੋਂ ਲੰਘਦੀ ਅੱਡੇ ਤੋਂ ਪਿੰਡਾਂ ਨੂੰ ਜਾਂਦਾ ਲਿੰਕ ਰੋਡ। ਔਰ ਇਸ ਕੈਰੋਂ ਅੱਡੇ ਤੇ ਤਕਰੀਬਨ ਜਿੰਨੀਆਂ ਆਮ ਇੱਕ ਸ਼ਹਿਰ 'ਚ ਫੈਸਿਲਿਟੀਜ਼ ਹੁੰਦੀਆਂ, ਸਾਰੀਆਂ ਹੀ ਹੈਗੀਆਂ। ਸਭ ਤੋਂ ਵੱਡੀ ਗੱਲ ਆ, ਇੱਥੇ ਵਿੱਦਿਆ ਦਾ ਵੀ, ਪੜ੍ਹਾਈ ਦਾ ਵੀ ਸਿਸਟਮ ਆ, ਕੁੜੀਆਂ ਦਾ ਵੀ ਹੋਸਟਲ ਆ, ਗਰਲਜ਼ ਹੋਸਟਲ ਆ, ਕੈਰੋਂ ਵਿੰਗ ਵੀ ਆ ਇੱਥੇ, ਮੁੰਡਿਆਂ ਦਾ ਵੀ ਪੜ੍ਹਾਈ ਦਾ। ਹੁਣ ਤੇ ਸਰਦਾਰ ਮਹਿੰਦਰ ਸਿੰਘ ਗਿੱਲ ਹੋਣਾਂ ਵੱਲੋਂ ਡਾਈਟ ਕਾਲਜ ਲੈ ਆਂਦਾ ਇੱਥੇ, PTT ਦੇ ਅਧਿਆਪਕਾਂ ਵਾਸਤੇ ਟ੍ਰੇਨਿੰਗ ਕੋਰਸ ਵੀ ਇੱਥੇ ਚੱਲਦਾ। ਔਰ ਗੁਰੂ ਤੇਗ ਬਹਾਦਰ ਸਾਹਿਬ ਲਾਅ ਯੂਨੀਵਰਸਿਟੀ ਉਹ ਵੀ ਆ ਇੱਥੇ। ਸਪੋਰਟਸ ਕਾਲਜ ਦੀ ਗੱਲ ਚੱਲ ਰਹੀ ਆ। ਔਰ ਇੱਦਾਂ ਹੀ ਇੱਥੇ ਛੋਟੇ ਬੱਚਿਆਂ ਦਾ ਵੀ ਵਰਲਡ ਮਿਲੇਨੀਅਮ ਸਕੂਲ ਆ ਬੱਸ ਅੱਡੇ ਦੇ ਉੱਤੇ ਹੀ। ਪੈਟਰੋਲ ਪੰਪ ਨੇ, ਗੈਸ ਏਜੰਸੀ ਆ, ਮਤਲਬ ਸਾਰੀਆਂ ਹੀ ਸਹੂਲਤਾਂ ਇੱਥੇ। ਔਰ ਸਭ ਤੋਂ ਵੱਡੀ ਗੱਲ ਆ ਕਿ ਸਰਦਾਰ ਗਿਆਨ ਸਿੰਘ ਹੋਣਾਂ ਵਰਗੇ ਪਰਮ ਮਿੱਤਰ ਆ। ਔਰ ਇਹਨਾਂ ਕੋਲ ਚਾਹ ਜਿਹੜੀ ਆ ਰੋਜ਼ ਮੈਂ ਆ ਕੇ ਪੀਂਦਾ ਇੱਥੇ। ਇਹ ਇਹਨਾਂ ਦਾ ਉਧਾਰ ਮੇਰੇ ਤੇ ਚੜ੍ਹਦਾ ਜਾਂਦਾ। ਮੇਰੇ ਵੱਲੋਂ ਜਿੰਨੇ ਵੀ ਮੇਰੇ ਚੈਨਲ ਵੇਖਣ ਵਾਲੇ ਆ, ਇਹ ਮੇਰੀਆਂ ਛੋਟੀਆਂ ਛੋਟੀਆਂ ਸਾਂਝਾਂ, ਇਹ ਜ਼ਿੰਦਗੀ ਦੇ ਉਹ ਲਮਹੇ ਆ ਜਿਨ੍ਹਾਂ ਨੂੰ ਅਸੀਂ ਕੈਦ ਕਰ ਲੈਂਦੇ ਆ। ਇੱਕ ਟਾਈਮ ਆਉਣਾ, ਇਹੋ ਹੀ ਯਾਦਾਂ ਬਣ ਕੇ ਸਾਡੇ ਕੋਲ ਰਹਿ ਜਾਣੇ। ਔਰ ਮੇਰੇ ਚੈਨਲ ਨੂੰ ਕਰ ਦਿਆ ਕਰੋ ਲਾਈਕ, ਸਬਸਕ੍ਰਾਈਬ ਕਰ ਦਿਆ ਕਰੋ। ਸਾਡੇ ਇੱਥੇ ਹੌਸਪੀਟਲ ਹੋਣ ਕਰਕੇ ਨਰਸਿੰਗ ਟ੍ਰੇਨਿੰਗ ਵਾਸਤੇ ਜਿਹੜੀਆਂ ਬੇਟੀਆਂ ਆਉਂਦੀਆਂ, ਉਹ ਵੀ ਇੱਥੇ ਇਸ ਤਰ੍ਹਾਂ ਆਵੇ। ਉਹ ਦੋ ਬੇਟੀਆਂ ਗੁਰਦੁਆਰਾ ਸਾਹਿਬ ਦੇ ਤੇ ਸੇਵਾ ਕਰਦੀਆਂ ਨਜ਼ਰ ਆ ਰਹੀਆਂ ਇੱਥੇ ਆ ਵੀ। ਇਹ ਬੜੀ ਵਧੀਆ ਚੀਜ਼ ਆ। ਔਰ ਮਾਝੇ ਦੇ ਖਾਸ ਕਰਕੇ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਮਾਝੇ ਦੇ ਵਿੱਚ ਕਿਤੇ ਵੀ ਤੁਹਾਨੂੰ ਭੁੱਖਮਰੀ ਨਜ਼ਰ ਨਹੀਂ ਆਊਗੀ। ਇੱਥੋਂ ਦੇ ਲੋਕ ਦਲੇਰ, ਬਹਾਦਰ ਔਰ ਦੂਜੇ ਦਾ ਪੇਟ ਭਰ ਕੇ ਆਪ ਖਾਣ ਵਾਲੇ ਲੋਕ ਨੇ। ਮੇਰੇ ਵੱਲੋਂ ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਧੰਨਵਾਦ ਦੋਸਤੋ। ਜੀਂਦੇ ਰਹੋ, ਵਸਦੇ ਰਹੋ।